ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਵਾਲੀਐ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ ਤਖਤ ਤੇ ਬਿਰਾਜਮਾਨ, ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀ। ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਔਰ ਜੋ ਆਪਾਂ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨਾ ਭਾਗ ਮਥਾ ਸੇ ਨਾਨਕ ਹਰ ਰੰਗ ਮਾਣਦੋ। ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਵਿਚਾਰ ਕਰ ਰਹੇ ਸਾਂ ਕਿ ਗੁਰੂ ਨਾਨਕ ਜੀ ਦੀ ਦਲੀਲ ਸੁਣ ਕੇ ਖੱਤਰੀ ਗੁਰੂ ਜੀ ਦੇ ਚਰਨਾਂ ਤੇ ਪੈ ਗਿਆ ਤੇ ਕਿਹਾ ਵੀ ਤੁਸੀਂ ਮੈਨੂੰ ਭੁੱਲੇ ਭਟਕੇ ਨੂੰ ਚੰਗੇ ਰਾਹ ਜਿਹੜਾ ਪਾ ਦਿੱਤਾ ਹੈ। ਮੇਰਾ ਧਨ ਲਾਲਚ, ਮੇਰਾ ਜਿਹੜਾ ਮਨ ਸੀ, ਉਹ ਧਨ ਲਾਲਚ ਵਿੱਚ ਭਰਮ ਗਿਆ ਸੀ ਤੇ ਸਤਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਹੋਣ ਨਾਲ ਪ੍ਰਭੂ ਦਾ ਸਿਮਰਨ ਕਰਦੇ ਹੋਏ ਸਾਰੇ ਕਸ਼ਟਾਂ ਤੋਂ ਉਹਦਾ ਬਚਾਅ ਹੋ ਗਿਆ ਤੇ ਉਹਦੇ ਸਾਰੇ ਮੋਹ ਨੱਸ ਗਏ। ਭਾਵ ਸਤਿਗੁਰੂ ਜੀ ਸਮਝਾ ਰਹੇ ਨੇ ਉਸ ਖੱਤਰੀ ਨੂੰ ਜਿਹੜਾ ਉਸ ਗਊ ਨੂੰ ਟੈਕਸਾ ਲਾ ਰਿਹਾ ਹੈ। ਉਹਨੂੰ ਸਮਝਾਉਂਦੇ ਸਤਿਗੁਰੂ ਕਹਿਣ ਲੱਗੇ, ਗਊ ਬ੍ਰਾਹਮਣ ਕੋ ਕਰ ਲਾਵੈ, ਗੋਬਰ ਤਰਨ ਨਾ ਜਾਈ। ਉਹਨੂੰ ਸਮਝਾਉਂਦੇ ਨੇ ਤੇ ਉਹ ਖੱਤਰੀ ਕਹਿੰਦਾ, ਸਤਿਗੁਰੂ ਦੇ ਅੱਗੇ ਚਰਨਾਂ ਤੇ ਢਹਿ ਪੈਂਦਾ, ਕਹਿੰਦਾ, ਸਤਿਗੁਰੂ ਤੁਸੀਂ ਕਿਰਪਾ ਕੀਤੀ ਹੈ, ਮੇਰਾ ਜਿਹੜਾ ਮਨ ਪਹਿਲਾਂ ਮਾਇਆ ਵਿੱਚ ਭਰਮਿਆ ਹੋਇਆ ਸੀ। ਤਾਂ ਫਿਰ ਗੁਰੂ ਜੀ ਸ਼ਹਿਰ ਵਿੱਚ ਨਹੀਂ ਸਨ ਆਏ ਤੇ ਦਿਨ ਰਾਤ ਬਾਹਰ ਬਤੀਤ ਕਰਨ ਲੱਗੇ। ਗੁਰੂ ਅੰਗਦ ਦੇਵ ਜੀ ਸੁਣੋ, ਇਸ ਤਰ੍ਹਾਂ ਗੁਰੂ ਨਾਨਕ ਜੀ ਬਾਹਰ ਹੀ ਸਮਾਂ ਬਿਤਾਉਂਦੇ। ਭਾਈ ਬਾਲਾ ਕਹਿਣ ਲੱਗਿਆ, ਪੁੰਨ ਪੁਰ ਬਰੇ ਨਾ ਆਏ ਕੈ ਬਾਹਰ ਬਸਰ ਰੈਣ।
ਸਮਾਂ ਬਿਤਾਵੈ ਸਤਿਗੁਰੂ। ਸ੍ਰੀ ਅੰਗਦ ਸੁਣ ਬੈਨ, ਹੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਉਹ ਤੁਸੀਂ ਸੁਣਨਾ ਕਰੋ। ਇਸ ਤਰ੍ਹਾਂ ਸਤਿਗੁਰੂ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਆਏ ਨਾ ਵੇਈ ਤੋਂ ਬਾਅਦ ਵਿੱਚ ਇਸ਼ਨਾਨ ਕਰਕੇ ਉਸ ਖੱਤਰੀ ਨੂੰ ਸਮਝਾਉਂਦੇ ਹੋਏ, ਤਾਂ ਉਦੋਂ ਬਾਅਦ ਸਤਿਗੁਰੂ ਸ਼ਹਿਰ 'ਚ ਨਹੀਂ ਆਏ, ਨਗਰ ਵਿੱਚ ਨਹੀਂ ਵੜੇ, ਬਾਹਰ ਹੀ ਸਮਾਂ ਬਤੀਤ ਕਰ ਰਹੇ ਸਨ। ਤਾਂ ਬਾਲਾ ਕਹਿਣ ਲੱਗਿਆ, ਫਿਰ ਮੂਲਾ ਚੋਣਾ ਜੋ ਅਸਲੀ ਭੇਦ ਨੂੰ ਜਾਣ ਨਹੀਂ ਸੀ ਸਕਿਆ, ਸਤਿਗੁਰੂ ਧੰਨ ਗੁਰੂ ਨਾਨਕ ਮਹਾਰਾਜ ਦੀ ਅਜ਼ਮਤ ਨੂੰ ਜਿਹੜਾ ਜਾਣਦਾ ਨਹੀਂ ਸੀ, ਜਿਹਦਾ ਮਨ ਭਰਮਾਂ ਵਿੱਚ ਭੁੱਲਿਆ ਹੋਇਆ ਸੀ, ਤੇ ਆਪਣੇ ਘਰ ਬਾਰ ਦਾ ਸਾਰਾ ਕੰਮ ਕਾਜ ਸੰਭਾਲਣ ਲਈ ਆਪਣੇ ਨਗਰ ਜਾਣ ਲਈ ਤਿਆਰ ਹੋ ਗਿਆ। ਹੁਣ ਸੁਲਤਾਨਪੁਰ ਤੋਂ ਪੱਖੋਕੇ ਰੰਧਾਵਾ ਪਿੰਡ ਜਾਣ ਲਈ ਤਿਆਰ ਹੋ ਗਿਆ ਮੂਲਾ। ਔਰ ਵਾਪਸ ਆਉਣ ਵੇਲੇ ਉਸਨੇ ਇਸ ਤਰ੍ਹਾਂ ਕਿਹਾ ਕਿ ਮੇਰੀ ਬੱਚੀ ਜਿਹੜੀ ਆ ਸੁਲੱਖਣੀ, ਸੁਣ, ਹੁਣ ਇਸ ਥਾਂ 'ਤੇ ਰਹਿਣ ਦਾ ਤੇਰਾ ਕੋਈ ਕੰਮ ਨਹੀਂ ਰਿਹਾ, ਕਿਉਂਕਿ ਤੇਰਾ ਜਿਹੜਾ ਪਤੀ ਹੈ ਉਹ ਤਾਂ ਸਾਰੀ ਸ਼ਰਮ ਹਯਾ ਛੱਡ ਕੇ ਫਕੀਰ ਹੋ ਗਿਆ, ਤੇ ਹੁਣ ਤੂੰ ਕਿਹਦੇ ਆਸਰੇ ਇੱਥੇ ਦਿਨ ਕੱਟਣੇ ਆ? ਇੱਥੇ ਰਹਿੰਦਿਆਂ ਹੋਰ ਤੇਰਾ ਕੌਣ ਨਿਰਵਾਹ ਕਰੇਗਾ? ਤੇ ਤੂੰ ਮੇਰੇ ਘਰ ਚੱਲ, ਉੱਥੇ ਤੂੰ ਸੁਖੀ ਰਹੇਂਗੀ ਧੀਏ। ਤੇਰੇ ਤਾਂ ਕਰਮ ਹੀ ਮਾੜੇ ਹਨ, ਤੇਰੇ ਪਤੀ ਦਾ ਤਾਂ ਇਸ ਹਾਲ ਵਿੱਚ ਘਰ ਉੱਜੜ ਗਿਆ, ਭਾਵ ਕਿ ਤੇਰਾ ਘਰ ਉੱਜੜ ਗਿਆ, ਤੇਰਾ ਪਤੀ ਜਿਹੜਾ ਫਕੀਰ ਬਣ ਗਿਆ, ਹੁਣ ਤੂੰ ਇੱਥੇ ਤੇਰਾ ਰਹਿਣਾ ਨਹੀਂ ਬਣਦਾ। ਤਾਂ ਬੇਬੇ ਨਾਨਕੀ ਜੀ ਨੇ ਆਪਣੇ ਮੁਖ ਤੋਂ ਇੰਜ ਕਿਹਾ, ਕਹਿੰਦੀ ਇਹ ਗੱਲ ਇਸ ਤਰ੍ਹਾਂ ਨਹੀਂ ਹੋਵੇਗੀ, ਤੇ ਭਰਜਾਈ ਸੁਲੱਖਣੀ ਨੂੰ ਮੈਂ ਕਿਵੇਂ ਤੁਹਾਡੇ ਨਾਲ ਜਾਣ ਦੇਵਾਂਗੀ? ਮੈਂ ਕਿਸੇ ਤਰ੍ਹਾਂ ਵੀ ਤੁਹਾਡੇ ਨਾਲ ਨਹੀਂ ਜਾਣ ਦੇਣਾ। ਇੱਕ ਤਾਂ ਭਰਾ ਨੇ ਇਸ ਤਰ੍ਹਾਂ ਦੀ ਹਾਲਤ ਕਰ ਲਈ, ਦੂਸਰਾ ਭਰਜਾਈ ਤੁਹਾਡੇ ਨਾਲ ਚਲੀ ਜਾਵੇ, ਮੈਂ ਕਿਸ ਤਰ੍ਹਾਂ ਆਪਣੇ ਮਨ ਵਿੱਚ ਧੀਰਜ ਧਰਾਂਗੀ? ਮੈਂ ਕਿਹਦੇ ਨਾਲ ਮਨ ਪਰਚਾਵਾ ਕਰਾਂਗੀ? ਇਹ ਸੁਣ ਕੇ ਚੰਦੋ ਰਾਣੀ ਬੋਲੀ, ਇਹ ਇੱਥੇ ਕਿਹਦੇ ਆਸਰੇ ਰਹਿ ਸਕਦੀ ਹੈ ਜਿਹਦਾ ਘਰ ਵਾਲਾ ਫਕੀਰ ਹੋ ਗਿਆ, ਪਤੀ ਫਕੀਰ ਹੋ ਗਿਆ, ਉਹ ਬੇਆਸਰਾ ਹੋਈ ਕਿਵੇਂ ਧੀਰਜ ਧਰ ਸਕਦੀ ਹੈ? ਇਹ ਥਾਂ ਸੁਲੱਖਣੀ ਦੇ ਰਹਿਣ ਲਈ ਨਹੀਂ, ਜਿਹਦੇ ਸੱਸ ਸਹੁਰੇ ਦਾ ਘਰ ਵੀ ਨੇੜੇ ਨਾ ਹੋਵੇ ਤੇ ਘਰ ਦੇ ਖਰਚੇ ਬਹੁਤ ਵੱਧ ਗਏ ਹੋਣ ਤੇ ਸੱਚੇ ਦਿਲੋਂ ਕੋਈ ਹੋਰ ਵੀ ਸਾਰ ਨਾ ਲੈਣ ਵਾਲਾ ਹੋਵੇ। ਬਾਲ ਕਿੰਨੇ ਛੋਟੇ ਆ ਕਿ ਕਿਸੇ ਨੂੰ ਇਹਨਾਂ ਦੀ ਖਬਰਸਾਰ ਦਾ ਖਿਆਲ ਨਹੀਂ। ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਕਾਫੀ ਛੋਟੀ ਉਮਰ ਦੇ ਨੇ। ਹੁਣ ਕਹਿਣ ਲੱਗੇ ਵੀ ਬੱਚੇ ਵੀ ਇੰਨੇ ਛੋਟੇ ਐ, ਇਹਨਾਂ ਦਾ ਵੀ ਕਿਸੇ ਨੂੰ ਖਿਆਲ ਨਹੀਂ, ਪਿਤਾ ਵੀ ਆ ਕੇ ਪਿਆਰ ਨਾ ਕਰਦਾ ਹੋਵੇ, ਇਹ ਬੱਚੇ ਅਨਾਥਾਂ ਦੇ ਸਮਾਨ ਹੋ ਗਏ ਹਨ।
ਇਹ ਦੋਨੋਂ ਬਾਲਕ ਕਿਸੇ ਦੇ ਆਸਰੇ ਨੇ, ਸਾਡੇ ਘਰ ਹੀ ਚੱਲ ਪੈਣ, ਉੱਥੇ ਇਹਨਾਂ ਦੀ ਪਾਲਣਾ ਪੋਸ਼ਣਾ ਤਾਂ ਹੋਵੇਗੀ। ਜਦੋਂ ਸਮਝ ਆ ਗਈ ਤਾਂ ਕਮਾਈ ਕਰਨ ਲੱਗ ਪੈਣਗੇ ਤੇ ਫਿਰ ਆਪਣੀ ਮਾਂ ਨੂੰ ਸਭ ਤਰ੍ਹਾਂ ਦੇ ਸੁੱਖ ਦੇਣਗੇ। ਤਾਂ ਫਿਰ ਬੀਬੀ ਨਾਨਕੀ ਜੀ ਕਹਿਣ ਲੱਗੇ, ਭਈ ਨਾਨਕੀ ਮਾਸੀ ਸੁਣੀਐ, ਤੂੰ ਸਿਆਣੀ ਨਿਜ ਮਨ ਮੈਂ ਗੁਣੀਐ। ਭਰਾਤਾ ਪਰਮੇਸ਼ਰ ਸਭ ਰੂਪਾ, ਜੇ ਕੇ ਕਰਤਬ ਜਗਤ ਅਨੂਪਾ। ਕਹਿਣ ਲੱਗੀ, ਮਾਸੀ ਜੀ ਸੁਣਿਓ। ਤਾਂ ਬੇਬੇ ਨਾਨਕੀ ਜੀ ਆਖਣ ਲੱਗੇ, ਮਾਸੀ ਜੀ ਮੇਰੀ ਗੱਲ ਸੁਣੋ, ਤੁਸੀਂ ਸਿਆਣੇ ਹੋ ਤੇ ਆਪਣੇ ਮਨ ਵਿੱਚ ਵਿਚਾਰ ਤਾਂ ਕਰ। ਕਹਿਣ ਲੱਗੀ, ਜਿਸ ਮੇਰੇ ਭਰਾ ਨੂੰ ਤੂੰ ਫਕੀਰ ਕਹਿੰਨੀ, ਕਦੇ ਕੁਝ ਕਹਿੰਨੀ, ਮੇਰਾ ਭਰਾ ਨਾਨਕ ਉਸ ਪ੍ਰਮਾਤਮਾ ਦਾ ਸਰੂਪ ਹੈ, ਜਿਸ ਦੇ ਇਸ ਜਗਤ ਵਿੱਚ ਬਹੁਤ ਸੁੰਦਰ ਤੇ ਨਿਆਰੇ ਕੌਤਕ ਹਨ। ਆਮ ਮਨੁੱਖ ਦੇ ਕਰਮ ਇਸ ਤਰ੍ਹਾਂ ਦੇ ਨਹੀਂ ਹੁੰਦੇ ਜਿਸ ਤਰ੍ਹਾਂ ਦੇ ਉਹ ਹੈਰਾਨ ਕਰਨ ਵਾਲੇ ਕੰਮ ਕਰ ਰਿਹਾ ਹੈ। ਉਹਨੂੰ ਵੇਖ ਸੁਣ ਕੇ ਬਹੁਤ ਅਚੰਭਾ ਜਿਹਾ ਲੱਗਦਾ ਹੈ। ਮੈਨੂੰ ਕਸਮ ਲੱਗੇ, ਮੈਂ ਝੂਠ ਨਹੀਂ ਬੋਲਦੀ। ਬੇਬੇ ਨਾਨਕੀ ਨੂੰ ਬਹੁਤ ਵੱਡਾ ਭਰੋਸਾ ਹੈ ਆਪਣੇ ਭਰਾ ਤੇ। ਤਾਂ ਸਾਰੇ ਸ਼ਹਿਰ ਦੇ ਲੋਕ ਇੱਕ ਦੂਜੇ ਨੂੰ ਵਾਰ-ਵਾਰ ਇਹੀ ਕਹਿ ਰਹੇ ਸੀ ਕਿ ਸਾਰਾ ਮਾਲ ਲੁਟਾਈ ਜਾ ਰਿਹਾ, ਇਹਨੂੰ ਤਾਂ ਬਹੁਤ ਜਿਹੜਾ ਹੁਣ ਘਾਟਾ ਪੈਣਾ, ਸਾਰਾ ਧਨ ਦੌਲਤ ਨੂੰ ਲੁਟਾ ਕੇ ਜਦ ਭੱਜ ਜਾਵੇਗਾ ਤਾਂ ਨਵਾਬ ਉਸ ਨੂੰ ਪਕੜ ਲਵੇਗਾ। ਇਹ ਗੱਲ ਬੇਬੇ ਨਾਨਕੀ ਜੀ ਚੰਦੋ ਰਾਣੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਿਹੜੇ ਸੱਸ ਨੇ, ਉਹਨੂੰ ਕਹਿ ਰਹੇ ਨੇ ਕਿ ਮਾਸੀ ਜੀ, ਸਾਰਾ ਜਿਹੜਾ ਨਗਰ ਸੀ ਨਾ, ਪਹਿਲਾਂ ਇਹ ਰੌਲਾ ਪਾਉਂਦਾ ਸੀ ਕਿ ਜਿਹੜਾ ਨਾਨਕ ਹੈ ਸਾਰਾ ਮੋਦੀਖਾਨਾ ਲੁਟਾਈ ਜਾਂਦਾ ਹੈ, ਇਹਨੂੰ ਬਹੁਤ ਘਾਟਾ ਪੈ ਜਾਣਾ, ਸਾਰਾ ਧਨ ਦੌਲਤ ਲੁਟਾ ਕੇ ਜਦ ਭੱਜ ਜਾਵੇਗਾ ਤਾਂ ਨਵਾਬ ਉਸ ਨੂੰ ਪਕੜ ਲਵੇਗਾ। ਕਿੰਨੇ ਹੀ ਲੋਕਾਂ ਨੇ ਸਾਡੇ ਕੋਲ ਆ ਕੇ ਵੀ ਚੁਗਲੀਆਂ ਕੀਤੀਆਂ, ਸਾਨੂੰ ਦੱਸਿਆ ਤੇ ਸੁਣ ਕੇ ਵੇਖ ਕੇ ਸਾਡਾ ਮਨ ਵੀ ਡਰ ਗਿਆ ਸੀ। ਇਹ ਤਾਂ ਖਰਚਾ ਇੰਜ ਕਰ ਰਿਹਾ ਜਿਵੇਂ ਕਿ ਰਾਜਾ ਹੁੰਦਾ। ਲੋਕ ਆਖਦੇ ਸਨ ਸਾਨੂੰ ਆ ਕੇ ਕਿ ਭਾਈ ਨਾਨਕ ਤਾਂ ਐਂ ਭੰਡਾਰਾ ਵੰਡ ਰਿਹਾ, ਐਂ ਖਰਚਾ ਕਰ ਰਿਹਾ ਹੈ, ਫਕੀਰਾਂ ਨੂੰ ਦੇ ਰਿਹਾ ਜਿਵੇਂ ਕੋਈ ਰਾਜਾ ਹੁੰਦਾ, ਤੇ ਮੰਗਣ ਵਾਲਾ ਵੀ ਕੋਈ ਖਾਲੀ ਨਹੀਂ ਜਾਂਦਾ। ਪਰ ਜਦੋਂ ਖਾਨ ਨਵਾਬ ਨੇ ਹਿਸਾਬ ਕੀਤਾ ਤਾਂ ਨਾਨਕ ਦਾ ਬਕਾਇਆ ਵੱਧ ਹੀ ਨਿਕਲਦਾ ਰਿਹਾ। ਫਿਰ ਉਹਨਾਂ ਵੇਈਂ ਨਦੀ 'ਚ 3 ਦਿਨ ਬਿਤਾ ਦਿੱਤੇ, ਬਹੁਤ ਖੋਜ ਭਾਲ ਕੀਤੀ, ਕਿਸੇ ਥਾਂ ਤੋਂ ਮਿਲੇ ਨਹੀਂ, ਤੇ ਫਿਰ ਬਾਹਰ ਆ ਕੇ ਦੁਕਾਨ ਤੇ ਸਾਰਾ ਮਾਲ ਲੁਟਾ ਦਿੱਤਾ। ਲੋੜਵੰਦ ਲੁੱਟ ਕੇ ਲੈ ਗਏ, ਪਰ ਫਿਰ ਵੀ ਤੋਟ ਨਹੀਂ ਆਈ, ਫਿਰ ਵੀ 760 ਰੁਪਈਏ ਜਿਹੜੇ ਸਨ ਉਹ ਵਾਧਾ ਨਿਕਲਿਆ। ਮਾਸੀ ਜੀ, ਇੱਕ ਗੱਲ ਹੋਰ, ਮਸੀਤ ਵਿੱਚ ਜੋ ਕੁਝ ਹੋਇਆ ਸਭ ਕੁਝ ਤੈਨੂੰ ਦੱਸ ਹੀ ਦਿੱਤਾ।
ਕਿਸੇ ਵੀ ਬੰਦੇ ਵਿੱਚ ਇੰਨੀ ਸ਼ਕਤੀ ਨਹੀਂ ਕਿ ਜੋ ਕਿਸੇ ਦੇ ਦਿਲ ਦੀ ਗੱਲ ਸੱਚੋ ਸੱਚ ਦੱਸ ਦੇਵੇ, ਤੇ ਉਹ ਵੀ ਮੌਕੇ ਦਾ ਨਵਾਬ ਹੋਵੇ ਤੇ ਨਵਾਬ ਨੂੰ ਦੱਸਣਾ ਸੱਚ ਵੀ ਤੇਰੇ ਮਨ ਵਿੱਚ ਆਹ ਚੱਲਦਾ ਸੀ। ਕਹਿੰਦੇ, ਜੇਕਰ ਮੇਰਾ ਭਰਾ ਨੇ ਭਰਜਾਈ ਤੇ ਗੁੱਸਾ ਕੀਤਾ ਤਾਂ ਮੈਂ ਹੱਥ ਬੰਨ੍ਹ ਕੇ ਹਰ ਤਰ੍ਹਾਂ ਨਾਲ ਭੁੱਲ ਬਖਸ਼ਾਉਣ ਲਈ ਬੇਨਤੀ ਕਰਦੀ ਹਾਂ। ਉਹਦੇ ਮਨ 'ਚ ਤਾਂ ਰਤੀ ਭਰ ਵੀ ਗੁੱਸੇ ਵਾਲੀ ਗੱਲ ਨਹੀਂ, ਉਸ ਵਿੱਚ ਤਾਂ ਕੋਈ ਭੈੜਾ ਖਿਆਲ ਨਹੀਂ। ਜੋ ਉਸ ਦੇ ਮਨ ਵਿੱਚ ਆਉਂਦਾ ਹੈ, ਉਸੇ ਤਰ੍ਹਾਂ ਕਰੀ ਜਾਂਦਾ ਹੈ, ਕਿਸੇ ਲੋਕ ਲਾਜ ਦੀ ਗੱਲ ਦੇ ਧਿਆਨ ਨਹੀਂ ਧਰਦਾ। ਮਾਸੀ, ਉਸ ਉੱਪਰ ਸਾਡਾ ਕੋਈ ਜ਼ੋਰ ਨਹੀਂ ਹੈ। ਬੇਬੇ ਨਾਨਕੀ ਕਹਿਣ ਲੱਗੀ, ਮਾਸੀ ਜੀ, ਉਸ ਉੱਪਰ ਸਾਡਾ ਕੋਈ ਜ਼ੋਰ ਨਹੀਂ। ਸਾਰੇ ਗੁਣਾਂ ਦਾ ਘਰ ਹੈ ਤੁਹਾਡਾ ਜਵਾਈ, ਤੇ ਉਹਦੇ ਭੇਦਾਂ ਨੂੰ ਜਾਣਨਾ ਬਹੁਤ ਮੁਸ਼ਕਲ ਦੀ ਗੱਲ ਹੈ, ਕਿਉਂਕਿ ਉਹਦੇ ਭੇਦ ਨੂੰ ਕੌਣ ਜਾਣਦਾ ਹੈ? ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਜੇ ਇੱਕ ਬ੍ਰਹਮ ਗਿਆਨੀ ਦੀ ਗੱਲ ਕਰੀਏ ਤੇ ਗੁਰਬਾਣੀ ਕਹਿੰਦੀ, ਬ੍ਰਹਮ ਗਿਆਨੀ ਦੀ ਗਤ ਮਰਿਆਦਾ ਨੂੰ ਬ੍ਰਹਮ ਗਿਆਨੀ ਸਮਝ ਸਕਦਾ, ਤੇ ਮੇਰੇ ਸਤਿਗੁਰੂ ਤਾਂ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। 16 ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਈ ਠਾਕੁਰ ਚੜ੍ਹਿਆ। ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਆਪ ਪਰਮੇਸ਼ਰ ਸਰੂਪ ਸਨ। ਕਹਿਣ ਲੱਗੇ, ਉਹਦੇ ਕੌਤਕਾਂ ਨੂੰ ਕੌਣ ਸਮਝ ਸਕਦਾ ਹੈ? ਉਸ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਿਹੜੇ ਕੀਤੇ ਹੋਏ ਕੌਤਕ, ਉਹਦੀ ਅਜ਼ਮਤ ਨੂੰ ਸਮਝਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਤੇ ਮਾਸੀ, ਤੁਸੀਂ ਭਰਜਾਈ ਨੂੰ ਇੱਥੇ ਰਹਿਣ ਦਿਓ, ਮੇਰੇ ਤਾਂ ਇਹ ਸੋਹਣਾ ਪਰਉਪਕਾਰ ਕਰ ਦਿਓ, ਮੇਰੇ ਉੱਪਰ ਇੱਕ ਪਰਉਪਕਾਰ ਕਰੋ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਵੀ ਤੁਸੀਂ ਭਰਜਾਈ ਨੂੰ ਨਾ ਲੈ ਕੇ ਜਾਇਓ। ਜੇ ਜਿੱਦ ਕਰਕੇ ਹੁਣੇ ਲੈ ਗਏ ਤਾਂ ਮੇਰਾ ਮਨ ਉਦਾਸ ਹੋ ਜਾਵੇਗਾ। ਬੁੱਢਾ ਬੋਲਿਆ ਵੀ ਹੁਣ ਅਸੀਂ ਇਹਨਾਂ ਨੂੰ ਇੱਥੇ ਛੱਡ ਕੇ ਨਹੀਂ ਜਾਵਾਂਗੇ, ਅਸੀਂ ਆਪਣੇ ਨਾਲ ਲੈ ਕੇ ਜਾਵਾਂਗੇ, ਇੱਥੇ ਰਹਿਣ ਦੀ ਕੋਈ ਤੁਕ ਹੀ ਨਹੀਂ ਬਣਦੀ। ਬੇਬੇ ਨਾਨਕੀ ਨੇ ਫਿਰ ਬੜੀ ਆਜਜ਼ੀ ਦੇ ਨਾਲ ਮਿੰਨਤ ਕਰਦਿਆਂ ਆਖਿਆ, ਕਹਿੰਦੇ, ਮਾਸੀ ਜੀ ਸੁਣੋ, ਤੁਸਾਂ ਤੇ ਸਾਡਾ ਕੋਈ ਜ਼ੋਰ ਨਹੀਂ, ਪਰ ਸਾਡੀ ਕੰਨ ਲਾ ਕੇ ਬੇਨਤੀ ਜ਼ਰੂਰ ਸੁਣ ਲਵੋ, ਤੁਸੀਂ ਇਹਨਾਂ ਨੂੰ ਇੱਥੇ ਛੱਡ ਕੇ ਜਾਣਾ ਕਰੋ। ਪਰਮਾਤਮਾ ਸਭ ਦੀ ਸਾਰ ਲੈਣ ਵਾਲਾ ਹੈ। ਜਿੰਨੀ ਸਾਡੇ 'ਚ ਤਾਕਤ ਹੋਈ ਅਸੀਂ ਸੇਵਾ ਕਰਦੇ ਰਹਾਂਗੇ। ਪ੍ਰਭੂ ਨੇ ਖਾਣ ਪੀਣ ਅਤੇ ਰਹਿਣ ਸਹਿਣ ਲਈ ਸਭ ਕੁਝ ਸਾਨੂੰ ਦਿੱਤਾ ਹੈ। ਅਸੀਂ ਰਲ ਮਿਲ ਕੇ ਖਾ ਪੀ ਲਵਾਂਗੇ, ਕੋਈ ਫਰਕ ਵਾਲੀ ਗੱਲ ਨਹੀਂ ਹੈ। ਜੇ ਇਹ ਥਾਂ ਤੁਸਾਂ ਨੂੰ ਚੰਗੀ ਨਹੀਂ ਲੱਗਦੀ ਤਾਂ ਇਹਨੂੰ ਤਲਵੰਡੀ ਪਹੁੰਚਾ ਦੇਵਾਂਗੇ। ਉੱਥੇ ਆਪਣੀ ਸੱਸ ਪਾਸ ਸੁਖਾਲੀ ਰਹੇਗੀ। ਉਹ ਮੇਰੀ ਮਾਂ ਆਪਣੇ ਪੋਤਰਿਆਂ ਦਾ ਪਾਲਣ ਪੋਸ਼ਣ ਵੀ ਕਰੇਗੀ। ਜੈ ਰਾਮ ਨੇ ਮਨ ਵਿੱਚ ਉਹਨਾਂ ਦੇ ਦਿਲ ਦੀ ਗੱਲ ਜਾਣ ਕੇ ਕਿ ਸੁਲੱਖਣੀ ਨੂੰ ਇਹ ਛੱਡਣਗੇ ਨਹੀਂ। ਭਾਈਆ ਜੈ ਰਾਮ ਸਮਝ ਗਿਆ ਕਿ ਵੀ ਹੁਣ ਸੁਲੱਖਣੀ ਨੂੰ ਨਾਲ ਲੈ ਕੇ ਜਾਣਗੇ।
ਆਪਣੇ ਘਰ ਹੀ ਲੈ ਕੇ ਜਾਣਾ। ਉਸ ਨੇ ਅਨੇਕ ਯਤਨ ਕਰਨ ਤੋਂ ਬਾਅਦ ਵੀ ਜਦੋਂ ਉਹ ਨਾ ਮੰਨੇ ਤਾਂ ਉਸ ਨੇ ਇਸ ਤਰ੍ਹਾਂ ਰਾਏ ਦਿੰਦਿਆਂ ਕਿਹਾ, ਕਹਿਣ ਲੱਗੇ ਵੀ ਚਲੋ ਜੇ ਤੁਸੀਂ ਲੈ ਕੇ ਹੀ ਜਾਣਾ ਤਾਂ ਫਿਰ ਸ੍ਰੀ ਚੰਦ ਨੂੰ ਛੱਡ ਦੇਵੋ ਤੇ ਇਸ ਦੀ ਮਾਤਾ ਨੂੰ ਲੈ ਜਾਵੋ। ਤੇ ਉਹ ਬਹੁਤ ਬਹਿਸ ਵਸਈਆ ਕਰਨ ਤੋਂ ਬਾਅਦ ਇਸ ਤਰ੍ਹਾਂ ਸਲਾਹ ਤੇ ਉਹ ਮੰਨ ਗਏ। ਤੇ ਬਾਬਾ ਸ੍ਰੀ ਚੰਦ ਜੀ ਵੱਡੇ ਫਰਜ਼ੰਦ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਾਹਿਬਜ਼ਾਦੇ, ਉਹਨਾਂ ਨੂੰ ਫਿਰ ਬੇਬੇ ਨਾਨਕੀ ਜੀ ਨੇ ਪਾਲਣਾ ਕੀਤਾ। ਸ੍ਰੀ ਚੰਦ ਜੇਕਰ ਕਹਿੰਦੇ ਸਾਡੇ ਪਾਸ ਰਹੇਗਾ ਤਾਂ ਉਹਨਾਂ ਦੇ ਮਨ ਨੂੰ ਬਹੁਤ ਧਰਵਾਸ ਮਿਲਿਆ ਰਹੇਗਾ। ਮਾਸੀ ਜੀ, ਖਬਰਸਾਰ ਲੈ ਦਿੰਦੇ ਰਹਿਣਾ, ਆਉਂਦੇ ਜਾਂਦੇ ਸੁੱਖ ਸੁਨੇਹਾ ਦਿੰਦੇ ਰਹਿਣਾ, ਵਿਸਾਰ ਨਾ ਦੇਣਾ, ਚੇਤੇ ਰੱਖਣਾ। ਕਦੇ ਵੀ ਤੁਹਾਡਾ ਆਉਣ ਨੂੰ ਮਨ ਕਰੇ, ਸਾਡੇ ਔਗਣਾਂ ਨੂੰ ਚਿੱਤ ਤੇ ਨਾ ਲਿਆਉਣਾ, ਪਿਛਲੇ ਸਾਰੇ ਰੋਸ ਸ਼ਿਕਵਿਆਂ ਨੂੰ ਭੁਲਾ ਦੇਣਾ। ਜਦੋਂ ਤਿਆਰ ਹੋ ਕੇ ਚੱਲਣ ਲੱਗੇ ਤਾਂ ਉਸ ਵੇਲੇ ਸੁਲੱਖਣੀ ਬਹੁਤ ਹੀ ਹਿੱਤ ਸਹਿਤ ਮਿਲੀ ਹੈ। ਉਹਦੀਆਂ ਦੋਨੋਂ ਅੱਖਾਂ ਜਲ ਨਾਲ ਭਰ ਆਈਆਂ ਸਨ। ਉਸ ਨੂੰ ਵਿਛੋੜੇ ਨੇ ਦੁਖੀ ਕਰ ਦਿੱਤਾ। ਤੇ ਜਦੋਂ ਸੁਲੱਖਣੀ ਨੇ ਚਰਨਾਂ ਤੇ ਸੀਸ ਰੱਖ ਕੇ ਮੱਥਾ ਟੇਕਿਆ, ਮੋਹ ਸਦਕਾ ਮਨ ਹਟਕੋਰੇ ਲੈਣ ਲੱਗਿਆ ਤੇ ਬੇਬੇ ਨਾਨਕੀ ਨੇ ਆਪਣੇ ਗਲੇ ਨਾਲ ਲਾ ਕੇ ਉਸ ਨੂੰ ਸੁੱਖ ਸ਼ਾਂਤੀ ਦੀ ਆਸੀਸ ਦਿੱਤੀ ਹੈ। ਉਸ ਨੇ ਕਈ ਵਾਰ ਪਿਆਰ ਕਰਦਿਆਂ ਲਖਮੀ ਦਾਸ ਦੇ ਸਿਰ ਤੇ ਵਾਰ-ਵਾਰ ਹੱਥ ਫੇਰਿਆ ਬੇਬੇ ਨਾਨਕੀ ਨੇ। ਉਸ ਨੂੰ ਜਦੋਂ ਜਾਂਦੇ ਹੋਏ ਨੂੰ ਵੇਖ ਕੇ ਬੇਬੇ ਨਾਨਕੀ ਤੋਂ ਬੋਲਿਆ ਨਹੀਂ ਜਾ ਰਿਹਾ, ਗਲ ਭਰ ਆਇਆ। ਉਸ ਨੂੰ ਦੂਰ ਹੁੰਦਿਆਂ ਵੇਖ ਕੇ ਉਹਦਾ ਮਨ ਦੁਖੀ ਹੋ ਰਿਹਾ ਸੀ। ਸ੍ਰੀ ਚੰਦ ਨੂੰ ਗੋਦੀ ਵਿੱਚ ਲੈ ਕੇ ਮਾਤਾ ਸੁਲੱਖਣੀ ਉਹਦਾ ਚੰਦਰਮਾ ਜੈਸਾ ਮੂੰਹ ਚੁੰਮ ਜਾਵੇ। ਇਸੇ ਤਰ੍ਹਾਂ ਲੱਗੇ ਜਿਵੇਂ ਕੋਈ ਗਊ ਆਪਣੇ ਵੱਛੜੇ ਨੂੰ ਛੱਡਣਾ ਨਾ ਚਾਹੁੰਦੀ ਹੋਵੇ, ਇੰਜ ਗਲੇ ਲਾ ਗਾ ਕੇ ਸ੍ਰੀ ਚੰਦ ਨੂੰ ਛੱਡਦੀ ਨਹੀਂ। ਇਸ ਤਰ੍ਹਾਂ ਵਿਰਾਗ ਕਰਦੇ ਹੰਝੂਆਂ ਨਾਲ ਉਸਦਾ ਸਾਰਾ ਜਿਹੜਾ ਮੁਖ ਭਿੱਜ ਗਿਆ। ਦੋਨੋਂ ਧਿਰਾਂ ਦੇ ਮਨ ਮੋਹ ਵਿੱਚ ਪਸੀਜ ਗਏ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਵਹਿ ਰਹੇ ਸਨ। ਸਾਰੇ ਜਿਹੜੇ ਨੌਕਰ ਚਾਕਰ ਵਿਰਲਾਪ ਕਰ ਰਹੇ ਸਨ। ਵਿਛੋੜੇ ਨੇ ਮਨਾਂ ਵਿੱਚ ਬਹੁਤ ਦੁੱਖ ਭਰ ਦਿੱਤਾ। ਮੂਲ ਚੰਦ ਤੇ ਚੰਦੋ ਰਾਣੀ ਰੋਂਦੇ ਹੋਏ ਵਿਆਕੁਲਤਾ ਦਾ ਪ੍ਰਗਟਾਵਾ ਕਰ ਰਹੇ ਸਨ। ਜਿੰਨੇ ਵੀ ਨਗਰ ਚੋਂ ਮਿਲਣ ਲਈ ਜੋ ਇਸਤਰੀਆਂ ਆਈਆਂ ਸਨ, ਸਾਰੀਆਂ ਦੀਆਂ ਅੱਖਾਂ 'ਚ ਹੰਝੂ ਵਹਿ ਰਹੇ ਸਨ। ਇੱਕ ਦੂਜੇ ਨੂੰ ਵਾਰ-ਵਾਰ ਮਿਲਣ ਨਾਲ ਹਰੇਕ ਦੀ ਛਾਤੀ ਮਨ ਭਾਵ ਭਰ ਆਉਂਦਾ ਸੀ। ਤਾਂ ਮੂਲ ਚੰਦ ਨੇ ਫਿਰ ਕਿਹਾ, ਕਹਿਣ ਲੱਗਿਆ ਜੀ ਪੰਧ ਬਹੁਤ ਲੰਬਾ ਹੈ, ਦਿਨ ਬਹੁਤ ਚੜ੍ਹ ਆਇਆ, ਇਸ ਲਈ ਹੁਣ ਚੱਲਿਆ ਜਾਣਾ ਚਾਹੀਦਾ। ਮਾਤਾ ਸੁਲੱਖਣੀ ਲਖਮੀ ਚੰਦ ਨੂੰ ਲੈ ਕੇ ਆਪਣੇ ਪਿਤਾ ਦੇ ਨਾਲ ਤੁਰ ਪਈ ਸੀ। ਸੁੱਖਾਂ ਦਾ ਦਾਤਾ ਸ੍ਰੀ ਚੰਦ ਸੁਲਤਾਨਪੁਰ ਵਿਖੇ ਹੀ ਬੇਬੇ ਨਾਨਕੀ ਦੇ ਪਾਸ ਸੁੱਖ ਆਰਾਮ ਨਾਲ ਰਹਿਣ ਪਿਆ। ਮੂਲ ਚੰਦ ਆਪਣੀ ਲੜਕੀ ਸੁਲੱਖਣੀ ਨੂੰ ਨਾਲ ਲੈ ਕੇ ਆਪਣੇ ਨਗਰ ਪਹੁੰਚ ਗਿਆ, ਜਿਸ ਦਾ ਕਿ ਮਨ ਟੁੱਟ ਚੁੱਕਿਆ ਸੀ।
ਉਦੋਂ ਤੋਂ ਮਾਤਾ ਸੁਲੱਖਣੀ ਉੱਥੇ ਰਹਿ ਰਹੀ ਹੈ ਜਿੱਥੇ ਉਸਦੇ ਮਾਂ-ਬਾਪ ਦਾ ਘਰ ਸੀ। ਹੁਣ ਦੋਹਤੇ ਦਾ ਪਾਲਣ ਪੋਸ਼ਣ ਕਰਦਿਆਂ, ਲਾਡ ਲਡਾਉਂਦਿਆਂ ਮੂਲੇ ਨੂੰ ਬਹੁਤ ਆਨੰਦ ਮਿਲਿਆ। ਅੱਗੇ ਕਵੀ ਕਹਿਣ ਲੱਗਿਆ, ਭਿਖ ਕੁਚਾਲ ਕਲ ਕਾਲ ਗਾਉ, ਧਰ ਪਰ ਵਪ ਧਰ ਜਾਹੀ। ਕਹਿੰਦੇ ਭਾਈ ਜਿਹੜਾ ਕਲਯੁਗ ਹੈ, ਕਲਯੁਗ ਦੀਆਂ ਭੈੜੀਆਂ ਰੀਤਾਂ ਨੂੰ ਦੇਖਦੇ ਹੋਏ ਜਿਨ੍ਹਾਂ ਇਸ ਧਰਤੀ ਤੇ ਸਰੀਰ ਧਾਰਨ ਕੀਤਾ, ਜਨਮ ਲਿਆ, ਪੂਰਨ ਹੋਏ ਧਿਆਏ ਅਬ ਨਮਸਕਾਰ ਮਮ ਤਾਹੇ, ਤੇ ਸੱਚੇ ਮਨੋਂ ਉਹਨਾਂ ਤਾਈਂ ਮੈਂ ਨਮਸਕਾਰ ਕਰਦਾ। ਭਾਵ ਕਿ ਇਸ ਕਲਯੁਗ ਦੀਆਂ ਭੈੜੀਆਂ ਰੀਤਾਂ ਨੂੰ ਦੇਖਦੇ ਜਿਨ੍ਹਾਂ ਇਸ ਧਰਤੀ ਤੇ ਜਨਮ ਧਾਰਨ ਕੀਤਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਸੱਚੇ ਮਨੋਂ ਉਹਨਾਂ ਤਾਈਂ ਨਮਸਕਾਰ ਕਰਦਾ ਹਾਂ ਜੀ। ਅੱਗੇ ਕਵੀ ਲਿਖਦਾ ਹੈ, ਬਾਲਾ ਕਹੇ ਸੁਣੈ ਸ੍ਰੀ ਅੰਗਦ, ਸਿਰ ਗੁਰ ਕਥਾ ਦੇ ਸੁਖ ਸੰਪਦ। ਹੁਣ ਅੱਗੇ ਬਾਲਾ ਕਹਿਣ ਲੱਗਿਆ, ਹੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਸੁਣਿਓ, ਧੰਨ ਗੁਰੂ ਨਾਨਕ ਦੇਵ ਜੀ ਦੀ ਕਥਾ ਜਿਹੜੀ ਹੈ ਇਹ ਦੁੱਖਾਂ ਤੋਂ ਰਹਿਤ ਤੇ ਸੁੱਖ ਪ੍ਰਦਾਨ ਕਰਨ ਵਾਲੀ ਹੈ। ਨਿਸ ਬਾਸਰ ਰਾਜਹਿ ਉਦਿਆਨਾ, ਜਿਸ ਦਰਸ਼ਨ ਦੁਖ ਦਾਰਦ ਹਾਨਾ। ਕਹਿੰਦੇ ਭਾਈ ਗੁਰੂ ਜੀ, ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ, ਕਹਿੰਦੇ ਦਿਨ ਰਾਤ ਜੰਗਲ ਵਿੱਚ ਬਿਰਾਜੇ ਰਹਿੰਦੇ ਨੇ, ਜਿਨ੍ਹਾਂ ਦੇ ਦਰਸ਼ਨ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰ ਦੇਣ ਵਾਲੇ ਸਨ। ਤਾਂ ਸਤਿਗੁਰੂ ਜੀ ਸੰਸਾਰ ਵਿੱਚ ਭਗਤੀ ਮਾਰਗ ਦਾ ਪ੍ਰਗਟਾਵਾ ਕਰਨ ਦੇ ਲਈ ਬੇਅਕਲਿਆਂ, ਦੰਭੀਆਂ, ਭੈੜੇ ਮਾਰਗ ਤੇ ਚੱਲਣ ਵਾਲਿਆਂ ਤੇ ਪਖੰਡੀਆਂ ਦਾ ਨਾਸ਼ ਕਰਨ ਦੇ ਲਈ ਆਏ ਸਨ। ਪ੍ਰਭੂ ਦੇ ਨਾਮ ਦੀ ਕੀਰਤੀ ਦੁਆਰਾ ਪ੍ਰਤਾਪ ਵਿੱਚ ਵਾਧਾ ਕਰਨ ਲਈ ਅਤੇ ਮਨੁੱਖਤਾ ਨੂੰ ਸ਼ੁਭ ਮਾਰਗ ਤੇ ਪਾਉਣ ਲਈ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਜਗਤ ਵਿੱਚ ਆਏ ਸਨ। ਕਹਿੰਦੇ ਇਸ ਤਰ੍ਹਾਂ ਹੀ ਉਹ ਮਨ ਵਿੱਚ ਇੱਛਾ ਧਾਰਨ ਕਰਕੇ ਉਹ ਪਰਮੇਸ਼ਵਰ ਦਾ ਨਾਮ ਜਪਦੇ, ਜੋ ਭਗਵਾਨ ਹੰਕਾਰੀਆਂ ਦੇ ਮਨਾਂ ਦਾ ਮਾਣ ਤੋੜਨ ਵਾਲਾ ਹੈ। ਹਰ ਜੀਉ ਹੰਕਾਰ ਨਾ ਭਾਵੀ ਵੇਦ ਕੂਕ ਸੁਣਾਵੈ। ਭਾਈ ਉਸ ਪਰਮਾਤਮਾ ਨੂੰ ਹੰਕਾਰੀ ਬੰਦਾ ਕਦੇ ਉਹਦੇ ਦਰ ਤੇ ਪ੍ਰਵਾਨ ਨਹੀਂ ਹੁੰਦਾ। ਤਾਂ ਇਸੇ ਕਰਕੇ ਹੰਕਾਰੀਆਂ ਦੇ ਮਨਾਂ ਦਾ ਮਾਣ ਤੋੜਨ ਵਾਲਾ ਉਹ ਪਰਮਾਤਮਾ ਤੇ ਗਰੀਬਾਂ ਵਿਚਾਰਿਆਂ ਨੂੰ ਤਾਰ ਦਿੰਦਾ ਹੈ, ਜਿਸ ਦੀ ਕਿਰਪਾ ਨਾਲ ਕਲਯੁਗ ਦੇ ਦੁੱਖ ਕਲੇਸ਼ ਮਿਟ ਜਾਂਦੇ ਸਨ। ਗੁਰੂ ਜੀ ਦਾ ਐਸਾ ਦੇਹੀ ਭੇਸ ਧਾਰਨ ਕੀਤਿਆਂ ਅਜੇ ਥੋੜ੍ਹਾ ਹੀ ਸਮਾਂ ਬਤੀਤ ਹੋਇਆ ਸੀ, ਭਾਵ ਕਿ ਸਤਿਗੁਰੂ ਨੇ ਫਕੀਰਾਂ ਵਾਲਾ ਭੇਸ ਧਾਰਨ ਕੀਤਾ। ਤੇ ਕਵੀ ਕਹਿੰਦਾ ਵੀ ਥੋੜ੍ਹਾ ਚਿਰ ਹੀ ਬਤੀਤ ਹੋਇਆ ਸੀ। ਫਿਰ ਕਹਿੰਦੇ ਕਿਸੇ ਆਦਮੀ ਨੇ ਸਾਹ ਨਾ ਕੋਈ ਦੇ ਕੇ ਸਾਰੀ ਗੱਲ ਜਾ ਕੇ ਤਲਵੰਡੀ ਦੱਸ ਦਿੱਤੀ। ਪਹਿਲਾਂ ਤਲਵੰਡੀ ਇਸ ਗੱਲ ਦਾ ਨਹੀਂ ਪਤਾ।
ਤਲਵੰਡੀ ਜਾ ਦੱਸੀ। ਤਾਂ ਪਰਿਵਾਰ ਨੂੰ ਇਹ ਗੱਲ ਸੁਣ ਕੇ ਬੜੀ ਘਬਰਾਹਟ ਹੋ ਗਈ। ਉਹਨਾਂ ਨੂੰ ਇੰਜ ਲੱਗਿਆ ਜਿਵੇਂ ਕੱਕਰ ਭਾਵ ਠੰਡ ਨੇ ਕੰਵਲ ਫੁੱਲ ਦੀ ਬਗੀਚੀ ਵੀਰਾਨ ਕਰ ਦਿੱਤੀ ਹੋਵੇ। ਕਾਲੂ ਨੇ ਇਹ ਗੱਲ ਸੁਣ ਕਰਕੇ ਮਰਦਾਨੇ ਨੂੰ ਕੋਲ ਬੁਲਾ ਲਿਆ ਤੇ ਬਹੁਤ ਹੀ ਗਮ ਭਰੇ ਬਚਨ ਬੋਲਦੇ ਹੋਏ ਉਸ ਨੂੰ ਕਿਹਾ ਵੀ ਤੂੰ ਦੇਰੀ ਕੀਤੇ ਬਗੈਰ ਖੁਦ ਰਵਾਨਾ ਹੋ ਜਾ ਤੇ ਹੁਣੇ ਹੀ ਸੁਲਤਾਨਪੁਰ ਪਹੁੰਚ ਜਾ। ਸੁਣੋ, ਮਰਦਾਨੇ ਨੂੰ ਸੁਲਤਾਨਪੁਰ ਭੇਜ ਰਹੇ ਨੇ ਬਾਬਾ ਕਾਲੂ ਮਹਿਤਾ ਕਲਿਆਣ ਦਾਸ ਜੀ, ਤੇ ਕਹਿਣ ਲੱਗੇ, ਮੈਂ ਕਿਸੇ ਪਾਸੋਂ ਬਹੁਤ ਮਾੜੀ ਗੱਲ ਸੁਣੀ ਹੈ ਕਿ ਨਾਨਕ ਨੇ ਭੈੜਾ ਜਿਹਾ ਭੇਸ ਬਣਾ ਲਿਆ, ਭਾਵ ਕਿ ਫਕੀਰਾਂ ਵਾਲਾ ਭੇਸ ਬਣਾ ਲਿਆ। ਮੋਦੀ ਖਾਨੇ ਦਾ ਉਸਨੇ ਪੂਰੀ ਤਰ੍ਹਾਂ ਜਿਹੜਾ ਕੰਮ ਸੀ ਤਿਆਗ ਕਰ ਦਿੱਤਾ, ਛੱਡ ਦਿੱਤਾ। ਕੁੱਲ ਦੀ ਲਾਜ ਸ਼ਰਮ ਤਿਆਗ ਕੇ ਫਕੀਰ ਬਣ ਗਿਆ। ਮਰਦਾਨਾ ਉਸੇ ਵਕਤ ਗੱਲ ਸੁਣਦਿਆਂ ਰਵਾਨਾ ਹੋ ਗਿਆ ਤੇ ਨਾਨਕ ਦੇ ਮਾਤਾ ਪਿਤਾ ਮਨ ਵਿੱਚ ਸੋਚਾਂ ਵਿਚਾਰਾਂ ਕਰਦੇ ਹੋਏ ਅਨੁਮਾਨ ਲਾਉਣ ਲੱਗੇ ਵੀ ਇਹ ਹੋਇਆ ਕੀ। ਤਾਂ ਉਸ ਨੂੰ ਧਨ ਦੌਲਤ ਦਾ ਘਾਟਾ ਪੈ ਗਿਆ ਹੋਣਾ, ਇਸ ਕਰਕੇ ਉਹਦਾ ਮਨ ਉਦਾਸ ਹੋ ਗਿਆ। ਹੁਣ ਸੋਚਦੇ ਪਏ ਨੇ ਵੀ ਹੋ ਸਕਦਾ ਵੀ ਉਹ ਫਕੀਰਾਂ ਨੂੰ ਵੰਡੀ ਜਾਂਦਾ ਸੀ, ਲੋੜਵੰਦਾਂ ਨੂੰ ਬਿਨਾਂ ਕਿਸੇ ਧਨ ਪੈਸੇ ਤੋਂ ਪਦਾਰਥ ਦੇ ਹੀ ਜਾਂਦਾ ਸੀ, ਤੇ ਉਸ ਨੂੰ ਧਨ ਦੌਲਤ ਦਾ ਘਾਟਾ ਪੈ ਗਿਆ ਹੋਣਾ, ਇਸ ਕਰਕੇ ਮਨ ਵਿੱਚ ਹੋ ਗਿਆ ਹੋਣਾ ਉਦਾਸ, ਤੇ ਉਸ ਨੇ ਖੁੱਲ੍ਹੇ ਦਿਲ ਨਾਲ ਧਨ ਪਦਾਰਥ ਲੁਟਾ ਦਿੱਤੇ ਹੋਣੇ ਆ, ਇਸੇ ਕਰਕੇ ਸਾਨੂੰ ਜਾਪਦਾ ਉਹਨੂੰ ਘਾਟਾ ਪੈ ਗਿਆ ਹੋਣਾ। ਮੈਂ ਉਸ ਨੂੰ ਬਹੁਤ ਵਾਰ ਸਮਝਾਇਆ ਸੀ। ਕਾਲੂ ਕਹਿੰਦਾ, ਮੈਂ ਉਹਨੂੰ ਬਹੁਤ ਵਾਰ ਸਮਝਾਇਆ ਸੀ ਕਿ ਭਾਈ ਧਨ ਨੂੰ ਖਰਾਬ ਨਹੀਂ ਕਰਨਾ, ਪਰ ਮੇਰੀ ਇੱਕ ਨਹੀਂ ਮੰਨੀ। ਜਿਸ ਗੱਲ ਦਾ ਮੈਨੂੰ ਦਿਨ ਰਾਤ ਡਰ ਰਹਿੰਦਾ ਸੀ, ਉਹੀ ਦੁੱਖ ਦੀ ਗੱਲ ਹੋ ਗਈ ਹੈ। ਉਹ ਮਨ ਵਿੱਚ ਬਹੁਤ ਝੂਰਨ ਲੱਗੇ ਅਤੇ ਸਿਰ ਹਿਲਾਉਂਦੇ ਹੋਏ ਚਿੱਤ ਵਿੱਚ ਰੰਜ ਅਤੇ ਗਮ, ਅਨੇਕਾਂ ਖਿਆਲ ਜਿਹੜੇ ਸਨ ਉਹਨਾਂ ਦੇ ਮਨ ਵਿੱਚ ਵਿਚਾਰਨ ਲੱਗੇ ਆ। ਉਹਨਾਂ ਭਾਵ ਕਿ ਕਾਲੂ ਜੀ ਨੇ ਫਿਰ ਦਿਨ ਭਰ ਬਿਨਾਂ ਕੁਝ ਖਾਧਿਆਂ ਬਤੀਤ ਕਰ ਦਿੱਤਾ। ਲੋਕਾਂ ਦੇ ਕਹਿਣ ਤੇ ਵੀ ਮੂੰਹ ਵਿੱਚ ਅੰਨ ਨਹੀਂ ਸੀ ਪਾਇਆ। ਰਾਏ ਬੁਲਾਰ ਨੇ ਜਦੋਂ ਗੱਲ ਸੁਣੀ, ਰਾਏ ਬੁਲਾਰ ਨੇ ਇਹ ਸੁਣ ਕੇ ਕਾਲੂ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕਰਦਿਆਂ ਕਿਹਾ ਵੀ ਨਾਨਕ ਬਾਪ, ਤੂੰ ਚਿੰਤਾ ਗੁੱਸਾ ਕਰਨਾ ਛੱਡ ਦੇ, ਕਿਉਂਕਿ ਰਾਏ ਬੁਲਾਰ ਜੀ ਨੂੰ ਪਤਾ ਸੀ ਸਤਿਗੁਰੂ ਬਾਰੇ, ਉਹ ਸਤਿਗੁਰੂ ਜੀ ਦੀ ਸ਼ਕਤੀ ਨੂੰ, ਅਜ਼ਮਤ ਨੂੰ ਜਾਣਦਾ ਸੀ। ਉਹਨੇ ਕਈ ਵਾਰ ਸਮਝਾਇਆ ਵੀ ਤੂੰ ਛੱਡ ਦੇ, ਨਾ ਤੂੰ ਗੁੱਸਾ ਕਰ, ਨਾ ਚਿੰਤਾ ਕਰ, ਤੂੰ ਬੇਫਿਕਰ ਹੋ ਜਾ। ਤੂੰ ਇਹ ਜਾਣ ਲੈ ਵੀ ਉਹ ਕਿਸੇ ਦੇ ਅਧੀਨ ਨਹੀਂ ਹੈ। ਉਹ ਨਾਨਕ ਕਿਸੇ ਦੇ ਅਧੀਨ ਨਹੀਂ, ਉਹ ਆਜ਼ਾਦ ਸਭ ਕਰਨ ਦੇ ਸਮਰੱਥ ਹੈ। ਜੋ ਵੀ ਕਾਰਜ ਕਰੇਗਾ, ਉਹ ਚੰਗਾ ਕਰੇਗਾ, ਉਹਦੇ ਤੋਂ ਕਦੇ ਮਾੜਾ ਹੋ ਨਹੀਂ ਸਕਦਾ, ਉਹ ਕਦੇ ਮਾੜਾ ਕਰ ਨਹੀਂ ਸਕਦਾ। ਉਹ ਤਾਂ ਸੁੱਖ ਸਾਗਰ ਨੇ, ਕਲਾ ਸਮੇਤ ਦੇਹ ਧਾਰੀ ਹੈ। ਉਹ ਤਾਂ ਆਪ ਪਰਮਾਤਮਾ ਨੇ ਸੁੱਖਾਂ ਦੇ ਸਾਗਰ। ਉਸ ਦਾਤੇ ਨੇ ਆਪ ਦੇਹ ਧਾਰਨ ਕੀਤੀ, ਆਪ ਨਰੈਣ ਕਲਾ ਧਰ ਜਗ ਮੈਂ ਪਰਵਰਿਓ ਹੈ।
ਇਸ ਤਰ੍ਹਾਂ ਰਾਏ ਬੁਲਾਰ ਨੇ ਉਸ ਦੇ ਮਨ ਨੂੰ ਧੀਰਜ ਦੇ ਕੇ ਧੰਨ ਗੁਰੂ ਨਾਨਕ ਦੇ ਮਨ ਦੇ ਸੁਭਾਅ ਨੂੰ ਚੇਤੇ ਕੀਤਾ ਅਤੇ ਉਸ ਦੇ ਮਨ ਵਿੱਚ ਦਰਸ਼ਨ ਕਰਨ ਦੀ ਬਹੁਤ ਇੱਛਾ ਪੈਦਾ ਹੋ ਗਈ। ਜਿਵੇਂ ਕਿ ਪਪੀਹੇ ਦੀ ਸ਼ਾਂਤੀ ਬੂੰਦ ਵੱਲ ਤੱਕ ਕੇ ਚਕੋਰੀ ਚੰਦਰਮਾ ਵੱਲ ਮਿਲਣ ਦੀ ਤੜਪ ਪੈਦਾ ਹੁੰਦੀ, ਭਾਵ ਕਿ ਜਿਵੇਂ ਇੱਕ ਪਪੀਹਾ ਸਵਾਤੀ ਨਛੱਤਰ ਦੀ ਬੂੰਦ ਉਹਦੇ ਮੂੰਹ ਵਿੱਚ ਪਏ ਤੇ ਉਹਦੀ ਪਿਆਸ ਖਤਮ ਹੋ ਜਾਂਦੀ ਹੈ, ਜਿਵੇਂ ਚੰਦਰਮਾ ਦੇ ਵੱਲ ਤੱਕ ਕੇ ਚਕੋਰ ਜਿਹੜੀ ਹੈ ਉਹ ਸੁਖੀ ਹੁੰਦੀ ਹੈ। ਇਸ ਤਰ੍ਹਾਂ ਕਹਿੰਦੇ ਸਾਰੇ ਬੇਦੀ ਪਰਿਵਾਰ ਨੂੰ ਇਹ ਅਜੀਬ ਜਿਹਾ ਲੱਗਿਆ ਵੀ ਇਹ ਸਾਡੇ ਪਰਿਵਾਰ 'ਚ ਇੱਦਾਂ ਪਹਿਲਾਂ ਕਦੇ ਹੋਇਆ ਨਹੀਂ। ਕੀ ਕਾਰਨ ਬਣਿਆ, ਗੱਲ ਦੀ ਸਮਝ ਨਹੀਂ ਲੱਗ ਰਹੀ। ਉਸਦੀ ਤਾਂ ਨਵਾਬ ਨਾਲ ਕਾਫੀ ਬਣੀ ਹੋਈ ਸੀ। ਸਾਰੇ ਕਹਿਣ ਲੱਗੇ ਵੀ ਨਵਾਬ ਬੜਾ ਚੰਗਾ ਸਮਝਦਾ ਸੀ ਗੁਰੂ ਨਾਨਕ ਨੂੰ, ਇਹ ਉਹ ਫਕੀਰ ਕਿਉਂ ਹੋ ਗਿਆ? ਧਨ ਦੌਲਤ ਦੀ ਵੀ ਹਰ ਤਰ੍ਹਾਂ ਨਾਲ ਬਹੁਤ ਸੀ ਉਹਦੇ ਕੋਲੇ, ਪੈਸੇ ਦੀ, ਧਨ ਦੀ ਕੋਈ ਘਾਟ ਨਹੀਂ ਸੀ। ਇਸ ਤਰ੍ਹਾਂ ਤਲਵੰਡੀ ਦਾ ਸਾਰਾ ਬਿਰਤਾਂਤ ਸੁਣ ਕੇ ਜਿਉਂ ਹੀ ਮਰਦਾਨਾ ਸੁਲਤਾਨਪੁਰ ਪੁੱਜਿਆ ਤਾਂ ਪਹਿਲਾਂ ਉਹ ਬੇਬੇ ਨਾਨਕੀ ਦੇ ਘਰ ਉਹਨਾਂ ਦੀ ਸੁੱਖ ਸਾਂਦ ਪੁੱਛਣ ਲਈ ਦਾਖਲ ਹੋਇਆ ਤੇ ਜਾ ਕੇ ਚੰਗੇ ਢੰਗ ਨਾਲ ਅਸੀਸ ਦਿੱਤੀ ਤੇ ਉਦਾਸ ਚਿਹਰੇ ਨਾਲ ਉੱਥੇ ਜਾ ਕੇ ਬੈਠ ਗਿਆ। ਬੇਬੇ ਨਾਨਕੀ ਨੇ ਉਹਨਾਂ ਦਾ ਹਰ ਤਰ੍ਹਾਂ ਨਾਲ, ਮਰਦਾਨੇ ਦਾ ਹਰ ਤਰ੍ਹਾਂ ਦੇ ਨਾਲ ਆਦਰ ਸਤਿਕਾਰ ਕਰਦੇ ਹੋਏ ਆਖਿਆ ਕਿ ਮਰਦਾਨੇ, ਭਾਈ ਤਲਵੰਡੀ ਦਾ ਹਾਲ ਦੱਸਣਾ ਕਰੋ, ਸਭ ਸੁੱਖ ਸ਼ਾਂਤੀ ਹੈ? ਤੇ ਦੂਸਰਾ ਮਾਂ ਪਿਓ ਦਾ ਕੀ ਹਾਲ ਹੈ? ਰਾਏ ਬੁਲਾਰ ਜੀ ਸਿਹਤ ਠੀਕ ਹੈ? ਹੇ ਧੀਰਜਵਾਨ, ਦੱਸੋ ਆਪ ਦਾ ਇੱਥੇ ਆਉਣ ਨੂੰ ਕਿਵੇਂ ਚਿੱਤ ਕੀਤਾ, ਕਿਵੇਂ ਆਏ ਹੋ ਤੁਸੀਂ? ਸੁਣ ਕੇ ਮਰਦਾਨੇ ਨੇ ਆਖਿਆ, ਉੱਥੇ ਸਭ ਕੁਸ਼ਲ ਆਨੰਦ ਹੈ, ਮੇਰੇ ਇੱਥੇ ਆਉਣ ਦਾ ਸਬੱਬ ਹੀ ਬਣਿਆ ਹੈ। ਤੁਹਾਡੇ ਪਿਤਾ ਜੀ ਨੇ ਇਸ ਤਰ੍ਹਾਂ ਸੁਣਿਆ, ਸ੍ਰੀ ਨਾਨਕ ਨੇ ਮੋਦੀਖਾਨਾ ਛੱਡ ਦਿੱਤਾ, ਫਕੀਰਾਂ ਦਾ ਭੇਸ ਬਣਾ ਲਿਆ ਤੇ ਮੈਨੂੰ ਹੁਣ ਖਬਰ ਲੈਣ ਲਈ ਭੇਜਿਆ ਗਿਆ ਇੱਥੇ, ਤੇ ਜਲਦੀ ਜਲਦੀ ਬੇਦੀ ਕੁਲ ਦੇ ਇਨਸਾਨ ਗੁਰੂ ਜੀ ਵੱਲ ਮੈਨੂੰ ਭੇਜ ਦਿੱਤਾ ਕਿ ਤੂੰ ਜਾ ਕੇ ਸੁਲਤਾਨਪੁਰ ਤੋਂ ਨਾਨਕ ਦੀ ਖਬਰ ਲੈ ਕੇ ਆ। ਕਮਲ ਮੁਖ ਨਾਨਕ ਹੁਣ ਹੈ ਕਿੱਥੇ, ਕਿੱਥੇ ਚਲੇ ਗਏ? ਉਹਦੇ ਕੋਲ ਜਾ ਕੇ ਹੀ ਉਸ ਦੀ ਖਬਰਸਾਰ ਮੈਂ ਲੈ ਲਵਾਂ, ਜਾਂ ਨਹੀਂ ਤਾਂ ਤੁਸੀਂ ਦੱਸ ਦੇਵੋ। ਜੇ ਤੁਹਾਨੂੰ ਪਤਾ ਹੈ ਸਾਰੀ ਦੱਸੋ, ਜੇ ਤੁਹਾਨੂੰ ਇਸ ਸਾਰੀ ਗੱਲ ਬਾਰੇ ਪਤਾ ਤਾਂ ਮੈਨੂੰ ਦੱਸੋ। ਤੁਹਾਡੇ ਪਾਸੋਂ ਸਾਰੀ ਗੱਲ ਜਾਣ ਕੇ ਮੈਂ ਤੁਹਾਡੇ ਮਾਤਾ ਪਿਤਾ ਨੂੰ ਉਂਝ ਹੀ ਦੱਸ ਦੇਵਾਂਗਾ ਜਿਵੇਂ ਤੁਸੀਂ ਮੈਨੂੰ ਸਮਝਾਵੋਗੇ। ਜਿਸ ਤਰ੍ਹਾਂ ਵੀ ਹਾਲ ਚਾਲ ਸੁੱਖ ਸ਼ਾਂਤੀ ਹੈ, ਇੱਥੇ ਪਹੁੰਚਣ ਦੀ ਹੋਰ ਕੋਈ ਗੱਲ ਨਹੀਂ, ਭਾਵ ਕਿ ਮੈਂ ਹੋਰ ਕਿਸੇ ਕੰਮ ਨਹੀਂ ਆਇਆ, ਮੈਨੂੰ ਤਾਂ ਭੇਜਿਆ ਗਿਆ, ਬਸ ਬੇਦੀ ਕੁਲ ਦੇ ਨਿਸ਼ਾਨ ਯਾਨੀ ਨਾਨਕ ਦੀ ਖਬਰ ਲੈਣ ਲਈ ਮੈਨੂੰ ਇੱਥੇ ਭੇਜਿਆ ਗਿਆ ਹੈ।
ਮਰਦਾਨੇ ਦੀ ਗੱਲ ਸੁਣ ਕੇ ਬੇਬੇ ਨਾਨਕੀ ਬੋਲੀ, ਕਹਿਣ ਲੱਗੇ ਵੀ ਇੱਥੋਂ ਦਾ ਜਿਹੜਾ ਹਾਲ ਆ, ਕੁਸ਼ਲ ਆਨੰਦ ਹੈ, ਜਿਸ ਤਰ੍ਹਾਂ ਅੱਖੀਆਂ ਨੂੰ ਤੁਸੀਂ ਦੇਖ ਰਿਹਾ ਵਾਂ, ਉਸੇ ਤਰ੍ਹਾਂ ਜਾਣ ਲਵੋ, ਬੋਲ ਕੇ ਦੱਸਣ ਦੀ ਲੋੜ ਨਹੀਂ, ਕੋਈ ਇੱਥੇ ਫਿਕਰ ਵਾਲੀ ਗੱਲ ਨਹੀਂ, ਸਭ ਆਨੰਦ ਕੁਸ਼ਲ ਹੈ। ਜੇਕਰ ਮਰਦਾਨਿਆ ਤੈਨੂੰ ਜ਼ਿਆਦਾ ਪਤਾ ਕਰਨ ਦੀ ਇੱਛਾ ਹੈ, ਤਾਂ ਫਿਰ ਤੂੰ ਐਂ ਕਰ, ਖੁਦ ਜਾ ਕੇ ਉਸ ਛੋਟੇ ਵੀਰ ਪਾਸ ਪਹੁੰਚ ਜਾ। ਉੱਥੇ ਜਾ ਕੇ ਉਹਦੀ ਸੁੱਖ ਸਾਂਦ ਪੁੱਛ ਲੈਣਾ, ਉਹ ਤੈਨੂੰ ਸਾਰਾ ਕੁਝ ਚੰਗੀ ਤਰ੍ਹਾਂ ਨਾਲ ਦੱਸ ਦੇਵੇਗਾ। ਫਿਰ ਉਸ ਦੀ ਗੱਲ ਸੁਣ ਕੇ ਤੂੰ ਤਲਵੰਡੀ ਚਲਿਆ ਜਾਵੀਂ ਤੇ ਉੱਥੇ ਜਾ ਕੇ ਮਾਤਾ ਪਿਤਾ ਨੂੰ ਸਾਰੀ ਜਿਹੜੀ ਸੁੱਖ ਸਾਂਦ ਹੈ, ਉਹ ਸਾਰੀ ਗੱਲ ਦੱਸ ਦੇਵੀਂ। ਤੇ ਨਗਰ ਦੇ ਬਾਹਰ ਜਿੱਥੇ ਇੱਕ ਬਹੁਤ ਵੱਡਾ ਜੰਗਲ ਹੈ, ਦਇਆ ਦੇ ਖਜ਼ਾਨੇ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਬੈਠੇ ਹਨ ਜੀ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।